ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਇਸ ਚੈਨਲ ਨਾਲ ਨਵੇਂ ਜਾਂ ਪੁਰਾਣੇ ਜੁੜੇ ਹੋਏ ਆ, ਕਿ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਭੈਣ ਭਰਾਵਾਂ ਨਾਲ ਜਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣਾ ਜਿਹੜਾ ਸੁਨੇਹਾ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਆ ਜਾਂ ਜਿਹੜੇ ਮੁੱਦਿਆਂ ਤੇ ਆਪਾਂ ਗੱਲ ਕਰਦੇ ਆ, ਆਪਣੀ ਆਵਾਜ਼ ਦੂਰ ਤੱਕ ਜਾਵੇ। ਤੇ ਸਾਡੇ Facebook, Instagram, TikTok back to motherland Punjab ਨੂੰ ਜਾ ਕੇ ਸ਼ੇਅਰ, ਲਾਈਕ, ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਹ ਵੀਡੀਓ ਆਟੋਮੈਟਿਕ ਡੋਰਸ ਬਾਰੇ ਹੈ ਸਪੈਸ਼ਲੀ, ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ perfect automation and security system ਦੇ ਓਨਰ ਬਾਈ ਮਨਪ੍ਰੀਤ ਹੋਰਾਂ ਬਾਰੇ। ਬਾਈ ਮਨਪ੍ਰੀਤ ਹੋਰਾਂ ਦੇ ਮੈਂ ਪਿਛੋਕੜ ਦੀ ਗੱਲ ਕਰਾਂ ਤੇ ਲੰਮੇ ਸਮੇਂ ਤੋਂ ਆਲ ਓਵਰ Punjab ਨਹੀਂ, ਆਲ ਓਵਰ ਇੰਡੀਆ ਦੇ ਵਿੱਚ ਜਿਹੜੇ ਹੈਗੇ ਆ ਕੈਮਰੇ ਤੇ ਜਿਹੜੇ ਆਟੋਮੈਟਿਕ ਡੋਰਸ ਆ, ਉਹਨਾਂ ਦੀਆਂ ਸਰਵਿਸਿਜ਼ ਦੇ ਰਹੇ ਆ। ਸੋ ਜਿਹੜੇ ਆਟੋਮੈਟਿਕ ਡੋਰ ਆ, ਉਹਨਾਂ ਦੇ ਵਿੱਚ ਤੁਸੀਂ ਇਹ ਲਾ ਲਓ sliding gate, swing gate, roller shutter ਹਨਾ, ਗਲਾਸ ਡੋਰ, ਇਹ ਹਰ ਤਰ੍ਹਾਂ ਦਾ ਗੇਟ ਘਰ ਦਾ, ਆਫਿਸ ਦਾ ਤੇ ਦੁਕਾਨ ਦਾ ਲਾ ਕੇ ਦਿੰਦੇ ਆ। ਕਿਉਂਕਿ ਪਹਿਲੇ ਸਮੇਂ 'ਚ ਆਪਣੇ Punjab 'ਚ ਬਹੁਤ ਮੈਨੂੰ ਲੱਗਦਾ ਵਿਰਲੇ ਹੀ ਬੰਦੇ ਹੁੰਦੇ ਸੀ ਜਿਹੜੇ ਘਰਾਂ 'ਚ, ਆਫਿਸਿਸ 'ਚ ਜਾਂ ਗਰਾਜ ਦੇ automaticdoor Punjab 'ਚ ਲਾ ਕੇ ਦਿੰਦੇ ਸੀ, ਜਾਂ ਜਿਹੜੇ ਬੰਦਿਆਂ ਨੇ ਪਹਿਲਾਂ ਲਵਾਏ ਵੀ ਹੈ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ ਕਿ ਲੋਕ ਜਾਂ ਜਿਹੜੇ ਇਸ ਕਿੱਤੇ ਦੇ ਵਿੱਚ ਲੋਕ ਕੰਮ ਕਰਦੇ ਆ, ਉਹਨਾਂ 'ਚ ਜਿਹੜੇ ਖਰਾਬ ਲੋਕ ਸੀਗੇ ਜਾਂ ਜਿਹੜੇ ਮਾੜੇ ਅਨਸਰ ਸੀ ਆਪਾਂ ਕਹਿ ਦਈਏ, ਉਹ ਕੀ ਕਰਦੇ ਸੀ, ਸਿਕਿਉਰਿਟੀ ਸਿਸਟਮ ਜਾਂ ਆਪਣੇ ਸਵਿੰਗ ਡੋਰ ਲਾ ਤਾਂ ਜਾਂਦੇ ਸੀ ਪਰ ਉਹਦੀ ਸਰਵਿਸ ਨਹੀਂ ਸੀ ਦਿੰਦੇ। ਜਦੋਂ ਰੱਬ ਨਾ ਕਰੇ ਤੁਹਾਡਾ ਰਿਮੋਟ ਖਰਾਬ ਹੋ ਗਿਆ, ਤੁਹਾਡੀ ਮੋਟਰ ਸੜ ਗਈ ਜਾਂ ਤੁਹਾਡਾ ਕੋਈ ਹੋਰ ਇਸ਼ੂ ਆ ਗਿਆ ਹਨਾ, ਉਹ ਨਾ ਤਾਂ ਫੋਨ ਚੱਕਦੇ ਸੀ, ਨਾ ਹੀ ਤੁਹਾਡੇ ਕੋਲੇ ਆਉਂਦੇ ਸੀ ਹਨਾ। ਸੋ ਇਹ ਇਸ਼ੂ ਸਾਡੇ ਘਰੇ ਆਲਮੋਸਟ 5 ਕੁ ਸਾਲਾਂ ਤੋਂ ਆਟੋਮੈਟਿਕ ਸਵਿੰਗ ਡੋਰ ਲੱਗਿਆ ਹੋਇਆ। ਸਾਡੇ ਵੀ ਥੋੜ੍ਹਾ ਜਿਹਾ ਇਸ਼ੂ ਆਇਆ ਸੀਗਾ ਟਰਾਂਸਮਿਟਰ ਦਾ। ਮੈਂ ਬਾਈ ਹਰਾਂ ਨੂੰ ਫੋਨ ਕੀਤਾ, ਮਨਪ੍ਰੀਤ ਹਰਾਂ ਨੂੰ, ਇਹ ਆਏ ਤੇ ਆ ਕੇ 2 ਦਿਨਾਂ ਬਾਅਦ ਹੀ ਉਹ ਸਾਡਾ ਜਿਹੜਾ ਇਸ਼ੂ ਸੀਗਾ ਉਹ ਰਿਜ਼ੋਲਵ ਕਰ ਗਏ। ਸਾਨੂੰ ਇਹ ਲੱਗਦਾ ਸੀਗਾ ਕਿ ਇਹ ਟਰਾਂਸਮਿਟਰ ਦਾ ਇਸ਼ੂ ਹੈ, ਪਰ ਉਹ ਰਿਮੋਟ ਕਨੈਕਟਿੰਗ ਦਾ ਇਸ਼ੂ ਸੀਗਾ ਜਿਹੜਾ ਮੈਨੂੰ ਸਮਝ ਨਹੀਂ ਸੀ ਆ ਰਿਹਾ। ਸੋ ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਕਈ ਵਾਰੀ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਵੱਡੀਆਂ ਲੱਗਦੀਆਂ ਹਨਾ।
ਤੇ ਅੱਜ ਸਪੈਸ਼ਲੀ ਮੇਰਾ ਇਹ ਵੀਡੀਓ ਕਰਨ ਦਾ ਜਾਂ ਮਨਪ੍ਰੀਤ ਬਾਈ ਹਰਾਂ ਦੀ ਜਿਹੜੀ ਇਹ ਕੰਪਨੀ ਹੈਗੀ ਹੈ perfect automation and security system the video ਕਰਨ ਦਾ ਮੇਨ ਕਾਰਨ ਇਹ ਕਿ ਮੈਂ ਇਹਨਾਂ ਤੋਂ ਆਲਮੋਸਟ ਤੁਸੀਂ ਇਹ ਲਾ ਲਓ 5 ਸਾਲਾਂ ਤੋਂ ਸਰਵਿਸ ਲੈ ਰਿਹਾ ਇਹਨਾਂ ਤੋਂ, ਹਨਾ, ਜਾਂ ਇਹਨਾਂ ਨਾਲ ਜੁੜਿਆ ਹੋਇਆ ਜਾਂ ਇਹ ਮੇਰੇ ਨਾਲ ਜੁੜੇ ਹੋਏ ਆ। ਮੈਨੂੰ ਅੱਜ ਤੱਕ ਕੋਈ ਵੀ ਕੰਪਲੇਂਟ ਜਾਂ ਕੋਈ ਵੀ ਇਸ਼ੂ ਨਹੀਂ ਆਇਆ। ਤੇ ਆਮ ਤੌਰ ਤੇ ਹੁਣ ਜਿਹੜੇ ਆਪਣੇ ਬਾਹਰ ਰਹਿੰਦੇ ਭੈਣ ਭਰਾ ਨਵੇਂ ਘਰ ਬਣਾ ਰਹੇ ਆ, ਆਫਿਸਿਸ ਖੋਲ੍ਹ ਰਹੇ ਆ ਜਾਂ Punjab ਵਾਪਸੀ ਕਰ ਰਹੇ ਹਨਾ, ਹਰੇਕ ਬੰਦਾ ਚਾਹੁੰਦਾ ਮੇਰੀ ਕੋਠੀ ਦਾ ਗੇਟ ਸੋਹਣਾ ਹੋਵੇ, ਮੇਰੇ ਘਰ ਦਾ ਗੇਟ ਸੋਹਣਾ ਹੋਵੇ, ਜਾਂ ਮੇਰਾ ਘਰ ਦਾ ਜਿਹੜਾ ਗਰਾਜ ਡੋਰ ਉਹ ਕੈਨੇਡਾ ਅਮਰੀਕਾ ਵਾਂਗੂ ਖੁੱਲ੍ਹੇ ਉਵੇਂ ਬੰਦ ਹੋਵੇ, ਜਾਂ ਹੋਰ ਵੀ ਤੁਹਾਡੇ ਮਨ 'ਚ ਜਾਂ ਦਿਮਾਗ 'ਚ ਕਿਸੇ ਤਰ੍ਹਾਂ ਦਾ ਕੋਈ ਗੇਟ ਹੈ, ਕੋਈ ਆਟੋਮੈਟਿਕ ਗੇਟ ਲਵਾਉਣਾ ਚਾਹੁੰਦੇ ਹੋ ਹਨਾ, ਜਾਂ ਤੁਸੀਂ ਸਿਕਿਉਰਿਟੀ ਸਿਸਟਮ ਲਵਾਉਣਾ ਚਾਹੁੰਦੇ ਹੋ, ਵਾਟਰ ਫਿਲਟਰ ਹਨਾ, ਹੋਰ ਬਹੁਤ ਸਾਰੀਆਂ ਸਰਵਿਸਿਜ਼ ਬਾਈ ਹਰੀ ਦਿੰਦੇ ਆ। ਤੁਸੀਂ ਕੋਈ ਵੀ ਸਰਵਿਸ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਮਨਪ੍ਰੀਤ ਬਾਈ ਹਰਾਂ ਨੂੰ ਫੋਨ ਕਰਿਓ ਇਹਨਾਂ ਦੇ ਹੇਠ ਦਿੱਤੇ ਗਏ ਨੰਬਰਾਂ 'ਤੇ। ਤੇ ਮਨਪ੍ਰੀਤ ਹਰਾਂ ਦੇ ਬਾਈ ਹਰਾਂ ਦਾ ਜਿਹੜਾ ਆਫਿਸ ਹੈ ਇਹ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਮੁੱਲਾਂਪੁਰ 'ਚ ਹੈ। ਤੁਸੀਂ ਉੱਥੇ ਜਾ ਕੇ ਵਿਜ਼ਿਟ ਵੀ ਕਰ ਸਕਦੇ ਹੋ, ਬਾਈ ਹਰਾਂ ਨੂੰ ਮਿਲ ਵੀ ਸਕਦੇ ਹੋ। ਤੇ ਜੇ ਤੁਸੀਂ ਕੋਈ ਵੀ ਆਪਣੇ ਘਰ ਦੇ, ਕੋਠੀ ਦੇ ਗਰਾਜ ਦੇ ਵਿੱਚ ਹਨਾ ਆਪਣਾ automaticdoor ਲਵਾਉਣਾ ਚਾਹੁੰਦੇ ਹੋ, ਆਪਣਾ ਸਿਕਿਉਰਿਟੀ ਸਿਸਟਮ ਲਵਾਉਣਾ ਚਾਹੁੰਦੇ ਹੋ, ਫਿਲਟਰ ਲਵਾਉਣਾ ਚਾਹੁੰਦੇ ਹੋ, ਜਾਂ ਤੁਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬੈਠੇ ਹੋ, ਤੁਹਾਡੇ ਦਿਮਾਗ 'ਚ ਕੋਈ ਗੇਟ ਦਾ ਡਿਜ਼ਾਈਨ ਹੈ, ਜਾਂ ਤੁਸੀਂ ਸੋਚਦੇ ਹੋ ਕਿ ਮੇਰੇ ਘਰ ਦੇ ਵਿੱਚ ਆਲਰੇਡੀ ਗੇਟ ਲੱਗਿਆ ਹੋਇਆ ਤੇ ਮੈਂ ਚਾਹੁੰਦਾ ਕਿ ਉੱਥੇ ਰਿਮੋਟ ਵਾਲਾ ਆਪਣਾ ਗੇਟ ਲੱਗ ਜੇ, ਰਿਮੋਟ ਨਾਲ ਖੁੱਲ੍ਹੇ, ਰਿਮੋਟ ਨਾਲ ਬੰਦ ਹੋਵੇ, ਤਾਂ ਵੀ ਤੁਸੀਂ ਮਨਪ੍ਰੀਤ ਬਾਈ ਹਰਾਂ ਨੂੰ ਫੋਨ ਕਰ ਸਕਦੇ ਹੋ। ਮਨਪ੍ਰੀਤ ਬਾਈ ਹਰਾਂ ਦਾ ਨੰਬਰ ਹੈਗਾ 9781003660। ਦੂਜਾ ਨੰਬਰ ਬਾਈ ਹਰਾਂ ਦਾ ਹੈਗਾ 9592796100। ਸੋ ਮੇਰੀ ਸਭ ਤੋਂ ਵੱਡੀ ਇਹ ਅੱਜ ਵੀਡੀਓ ਕਰਨ ਦਾ ਕਾਰਨ ਕੀ ਹੈ ਕਿ ਜਦੋਂ ਅਸੀਂ ਵੀ ਆਪਣੇ ਘਰੇ ਆਟੋਮੈਟਿਕ ਗੇਟ ਲਵਾਉਣਾ ਸੀ ਨਾ, ਅਸੀਂ ਵੀ Punjab 'ਚ ਬਹੁਤ ਬੰਦਿਆਂ ਨੂੰ ਫੋਨ ਕੀਤਾ, ਬਹੁਤ ਬੰਦਿਆਂ ਨਾਲ ਸੰਪਰਕ ਕੀਤਾ ਸੀ ਹਨਾ, ਪਰ ਸਭ ਤੋਂ ਵਧੀਆ ਜੈਨੂਅਨ ਰੇਟਸ ਜਿਹੜੇ ਸਾਨੂੰ ਦਿੱਤੇ ਗਏ, ਜਿਹੜੀ ਸਭ ਤੋਂ ਵਧੀਆ ਸਰਵਿਸ ਸਾਨੂੰ ਪ੍ਰੋਵਾਈਡ ਕੀਤੀ ਗਈ, ਉਹ ਬਾਈ ਮਨਪ੍ਰੀਤ ਹਰਾਂ ਨੇ ਕੀਤੀ ਹੈ ਨਾ। ਜਦੋਂ ਗੇਟ ਅਸੀਂ ਲਾਉਣਾ ਸੀਗਾ, 4-5 ਦਿਨਾਂ 'ਚ ਬਾਈ ਹਰਾਂ ਨੇ ਆ ਕੇ ਇੱਥੇ ਡਿਮੈਂਸ਼ਨਸ ਲਈਆਂ, ਗੇਟ ਲਾ ਕੇ ਗਏ, ਮੋਟਰ ਸਿਸਟਮ ਸਾਰਾ ਕੁਝ ਫਿੱਟ ਕਰਕੇ ਗਏ। ਜਦੋਂ ਤੱਕ ਸਾਡੀ ਤਸੱਲੀ ਨਹੀਂ ਹੋਈ ਹੈ ਨਾ, ਉਦੋਂ ਤੱਕ ਸਾਨੂੰ ਸਾਰਾ ਕੁਝ ਸਮਝਾ ਕੇ, ਸਾਰਾ ਕੁਝ ਦੱਸ ਕੇ ਮਨਪ੍ਰੀਤ ਬਾਈ ਹਰੀ ਗਏ। ਸੋ ਜੇ ਅਸੀਂ ਇਹਨਾਂ ਦੀਆਂ ਸਾਰੀਆਂ ਸਰਵਿਸਿਜ਼ ਤੋਂ ਖੁਸ਼ ਹਾਂ, ਮੈਂ ਸਾਫ਼ ਸ਼ਬਦਾਂ 'ਚ ਕਹਾਂ, ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਇਹਨਾਂ ਦੀਆਂ ਸਰਵਿਸਿਜ਼ ਲਓ, ਕਿਉਂਕਿ ਅੱਜ ਦੇ ਟਾਈਮ ਹਰੇਕ ਬੰਦਾ ਚਾਹੁੰਦਾ ਕਿ ਮੈਨੂੰ ਗੇਟ ਖੋਲ੍ਹਣਾ ਨਾ ਪਵੇ ਜਾਂ ਮੇਰੇ ਗਰਾਜ ਜਿਹੜਾ ਹੈਗਾ ਰਿਮੋਟ ਨਾਲ ਆਪਾਂ ਰਿਮੋਟ 'ਤੇ ਖੁੱਲ੍ਹੇ, ਰਿਮੋਟ 'ਤੇ ਬੰਦ ਹੋਵੇ। ਸੋ ਤੁਸੀਂ ਮਨਪ੍ਰੀਤ ਬਾਈ ਹਰਾਂ ਨੂੰ ਜ਼ਰੂਰ ਸੰਪਰਕ ਕਰੋ। ਤੁਹਾਡੇ ਦਿਮਾਗ 'ਚ ਕਿਸੇ ਤਰ੍ਹਾਂ ਦਾ ਵੀ ਕੋਈ ਗੇਟ ਹੈ, ਤੁਸੀਂ ਕੋਈ ਸਿਕਿਉਰਿਟੀ ਸਿਸਟਮ ਲਵਾਉਣਾ ਹੈ ਨਾ, ਬਾਈ ਹਰੀ ਹੋਰ ਵੀ ਬਹੁਤ ਸਾਰੀਆਂ ਸਰਵਿਸਿਜ਼ ਦਿੰਦੇ ਆ ਜਿਹੜੀਆਂ ਥੱਲੇ ਡਿਸਕ੍ਰਿਪਸ਼ਨ 'ਚ ਲਿਖੀਆਂ ਹੋਈਆਂ। ਸੋ ਮਨਪ੍ਰੀਤ ਬਾਈ ਹਰਾਂ ਨੂੰ ਜ਼ਰੂਰ ਫੋਨ ਕਰੋ। ਬਾਕੀ ਇਸ ਵੀਡੀਓ 'ਚ ਤੁਸੀਂ ਪਹਿਲਾਂ ਵੀ ਬਹੁਤ ਸਾਰੇ ਡੋਰਸ ਦੇਖ ਚੁੱਕੇ ਹੋ ਜਿਹੜੇ ਮਨਪ੍ਰੀਤ ਬਾਈ ਹਰਾਂ ਨੇ ਇੰਸਟਾਲ ਕੀਤੇ ਆ।
ਤੇ ਅੱਗੇ ਵੀ ਜਾ ਕੇ ਤੁਸੀਂ ਦੇਖੋਗੇ ਕਿ Punjab ਦੇ ਆਪਣੇ ਵੱਖਰੇ ਵੱਖਰੇ ਪਿੰਡਾਂ, ਸ਼ਹਿਰਾਂ 'ਚ ਮਨਪ੍ਰੀਤ ਬਾਈ ਹਰਾਂ ਨੇ ਡੋਰ ਇੰਸਟਾਲ ਕੀਤੇ ਆ, ਜਿਵੇਂ Canada style swing door, sliding door, ਹਨਾ। ਹੋਰ ਵੀ ਜਿਹੜੀਆਂ ਨਵੀਆਂ ਨਵੀਆਂ ਟੈਕਨੀਕਸ ਹਰ ਰੋਜ਼ ਆ ਰਹੀਆਂ, ਬਾਈ ਮਨਪ੍ਰੀਤ ਬਾਈ ਹਰੀ ਰੋਜ਼ ਉਹਨਾਂ ਚੀਜ਼ਾਂ ਦੇ ਵਿੱਚ ਹੋਣ ਕਰਕੇ ਉਹਨਾਂ ਚੀਜ਼ਾਂ ਨੂੰ ਰੋਜ਼ ਲੈ ਕੇ ਆ ਰਹੇ ਨੇ। ਸੋ ਤੁਸੀਂ ਜ਼ਰੂਰ ਮਨਪ੍ਰੀਤ ਬਾਈ ਹਰਾਂ ਨੂੰ ਫੋਨ ਕਰਕੇ ਇਹਨਾਂ ਤੋਂ ਆਪਣਾ, ਮੇਰੇ ਭਰੋਸੇ 'ਤੇ ਤੁਸੀਂ ਆਪਣੇ ਘਰੇ ਸਿਕਿਉਰਿਟੀ ਸਿਸਟਮ ਜਾਂ ਆਟੋਮੈਟਿਕ ਡੋਰ ਤੁਸੀਂ ਜ਼ਰੂਰ ਲਵਾ ਸਕਦੇ ਹੋ। ਬਹੁਤੇ ਕੋਸਟਲੀ ਨਹੀਂ ਹੈਗੇ। ਆਪਣੇ ਮੋਸਟਲੀ ਮਨ ਦੇ ਵਿੱਚ ਕੀ ਹੁੰਦਾ ਕਿ ਯਾਰ ਡੋਰ ਪਤਾ ਨਹੀਂ ਕਿੰਨੇ ਕੋਸਟਲੀ ਹੋਣਗੇ, ਪਤਾ ਨਹੀਂ ਕਿੰਨੇ ਕੁ ਲੱਖ ਦਾ ਡੋਰ ਲੱਗੂਗਾ, ਕਿੰਨੇ ਕੁ ਲੱਖ ਦਾ ਇਹ ਆਪਣਾ ਜਿਹੜਾ ਰਿਮੋਟ ਵਾਲਾ ਸਿਸਟਮ ਉਹ ਲੱਗੂਗਾ। ਬਹੁਤ ਨੋਮੀਨਲ ਜਿਹੇ ਇਹਨਾਂ ਦੇ ਚਾਰਜਸ ਹੈ ਤੇ ਡਿਪੈਂਡਿੰਗ ਔਨ ਤੁਹਾਡਾ ਗੇਟ ਕਿੱਡਾ ਕੁ ਵੱਡਾ ਹੈ, ਕਿਹੜੇ ਤਰ੍ਹਾਂ ਦਾ ਤੁਹਾਡਾ ਗੇਟ ਹੈ, ਡਿਪੈਂਡਿੰਗ ਔਨ ਤੁਹਾਡਾ ਕਿੱਡਾ ਕੁ ਗੇਟ ਹੈ, ਕਿੱਡਾ ਕੁ ਤੁਹਾਡਾ ਏਰੀਆ ਹੈ, ਸਵਿੰਗ ਡੋਰ ਹੈ, ਸਲਾਈਡਿੰਗ ਡੋਰ ਹੈ, ਹਨਾ, ਉਹਦੇ ਹਿਸਾਬ ਨਾਲ ਇਹ ਡਿਸਾਈਡ ਕਰਦੇ ਕਿ ਤੁਹਾਡੀ ਕਿਹੜੀ ਮੋਟਰ ਲੱਗੂਗੀ, ਕਿਹੜੀ ਚੀਜ਼ ਯੂਜ਼ ਹੋਊਗੀ। ਇਹ ਨਹੀਂ ਹੈਗਾ ਕਿ ਤੁਹਾਨੂੰ 10 ਰੁਪਏ ਵਾਲੀ ਫੋਰ ਐਗਜ਼ਾਮਪਲ ਪਾਰਟ ਦੀ ਜ਼ਰੂਰਤ ਹੈ, 20 ਰੁਪਏ ਵਾਲਾ ਪਾਰਟ ਲਾਉਣਗੇ, ਕਿਉਂਕਿ ਇਹਨਾਂ ਨੂੰ ਪੈਸੇ ਜ਼ਿਆਦਾ ਬਣਦੇ ਆ। ਸੋ ਤੁਸੀਂ ਇਹਨਾਂ 'ਤੇ ਟਰਸਟ ਕਰ ਸਕਦੇ ਹੋ, ਇਹਨਾਂ ਤੋਂ ਜ਼ਰੂਰ ਗੇਟ ਲਵਾਓ ਬਾਈ ਹਰਾਂ ਤੋਂ, ਜਾਂ ਆਟੋਮੈਟਿਕ ਗੇਟ ਲਵਾਉਣ ਬਾਰੇ ਜਾਂ ਰਿਮੋਟ ਸਵਿੰਗ ਗੇਟ ਜਾਂ ਕੁਛ ਵੀ ਲਵਾਉਣ ਬਾਰੇ ਸੋਚ ਰਹੇ ਹੋ ਤਾਂ ਬਾਈ ਹਰਾਂ ਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਕੀ ਤੁਸੀਂ ਅੱਗੇ ਜਾ ਕੇ ਵੇਖੋ ਕਿ ਬਾਈ ਹਰੀ ਕਿਹੜੇ ਕਿਹੜੇ ਤਰ੍ਹਾਂ ਦੇ ਗੇਟ ਲਾਉਂਦੇ ਆ, ਜਾਂ ਤੁਹਾਡੇ ਵੀ ਉੱਦਾਂ ਦਾ ਕੋਈ ਮਨ 'ਚ ਡਿਜ਼ਾਈਨ ਹੈਗਾ ਤਾਂ ਹੇਠ ਨੰਬਰ ਦਿੱਤੇ ਜਿਹੜੇ ਨੰਬਰ ਹੈਗੇ ਉਹਨਾਂ 'ਤੇ ਬਾਈ ਹਰਾਂ ਨੂੰ perfect automation and security system 'ਤੇ ਜ਼ਰੂਰ ਫੋਨ ਕਰੋ। ਸਤਿ ਸ਼੍ਰੀ ਅਕਾਲ।